ਭੈਣ ਭਰਾਵਾਂ ਨੂੰ ਮੇਰੇ ਵੱਲੋਂ, ਤੁਸੀਂ ਸਾਰੇ ਮੇਰਾ ਨਾਮ ਜਾਣਦੇ ਹੋ, ਮੇਰਾ ਨਾਮ ਸੰਦੀਪ ਕੌਰ ਹੈ। ਔਰ ਅੱਜ ਦੇ ਆਪਾਂ ਵਲੌਗ ਦੀ ਕਰਦੇ ਸ਼ੁਰੂਆਤ। ਟਾਈਮ ਹੋ ਗਿਆ ਸੀ, 11 ਵੱਜ ਚੁੱਕੇ ਸੀਗੇ ਸਵੇਰ ਦੇ, ਹਨਾ। ਤੇ ਪਲੀਜ਼ ਜਿਹੜੇ ਸਾਡੇ ਚੈਨਲ ਨੂੰ ਫਸਟ ਵਾਰ ਸਾਡੀ ਵੀਡੀਓ ਵਲੌਗ ਨੂੰ ਦੇਖ ਰਹੇ ਨੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਕਰਨਾ ਕਦੇ ਨਾ ਭੁੱਲਣਾ। ਆਓ ਆਪਾਂ ਅੱਜ ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਓਕੇ। ਘਰ ਦੇ ਸਾਰੇ ਕੰਮ ਕਰ ਲਏ ਸੀਗੇ ਤੇ ਆ ਦੇਖੋ, ਹਨਾ, ਦੋਨੇ ਬੇਟੇ ਗਏ ਹੋਏ ਸੀ ਸਕੂਲ। ਤੇ ਆਪਣਾ ਇਹ ਨਾ ਛੋਟਾ ਜਿਹਾ ਘਰ ਹੈ, ਆਪਾਂ ਤੁਹਾਨੂੰ ਸਾਰਾ ਘਰ ਦਿਖਾਨੇ ਆਂ। ਆਪਣਾ ਪਿੱਛੇ ਰੂਮ ਹੈ, ਆਪਣਾ ਇੱਧਰ ਵਾਸ਼ਰੂਮ ਹੈ ਸਾਡੇ, ਇੱਕ ਆਹ ਰੂਮ ਹੈ, ਹਨਾ। ਤੇ ਅੱਜ ਆਪਾਂ ਤੁਹਾਨੂੰ ਹੋਰ ਵੀ ਦਿਖਾਨੇ ਆਂ। ਹਾਂਜੀ, ਇਹ ਆਪਣਾ ਓਪਨ ਕਿਚਨ ਹੈ। ਆਪਣਾ ਓਪਨ ਕਿਚਨ, ਕਿਚਨ ਵੀ ਤੁਸੀਂ ਦੇਖਿਆ ਹੋਇਆ ਕਾਫੀ ਵਾਰੀ। ਹਾਂਜੀ, ਮੈਂ ਭਾਂਡੇ ਧੋ ਕੇ ਨਾ ਬਾਹਰ ਰੱਖੇ ਹੋਏ ਸੀਗੇ। ਮੈਂ ਕਿਹਾ ਚਲੋ ਨਾ ਧੁੱਪ ਥੋੜੀ ਇੱਥੋਂ ਹਵਾ ਲੱਗ ਜਾਂਦੀ ਹੈ, ਕਿਚਨ 'ਚ ਧੋ ਕੇ ਰੱਖ ਦਈਏ ਨਾ, ਫਿਰ ਹਵਾ ਵੀ ਨਹੀਂ ਲੱਗਦੀ ਭਾਂਡਿਆਂ ਨੂੰ। ਇਹ ਇੱਥੇ ਆਪਣੀ ਕੱਪੜੇ ਧੋਣ ਵਾਲੀ ਮਸ਼ੀਨ ਆ, ਰੱਖਦੇ ਆਪਾਂ, ਸਾਰੀ ਸੈਟਿੰਗ ਬਣੀ ਹੋਈ ਆ, ਹਨਾ। ਆਹ ਦੇਖੋ, ਇੱਥੇ ਕੱਪੜੇ ਧੋਣ ਵਾਲੀ ਮਸ਼ੀਨ ਰੱਖੀ ਹੋਈ ਆ। ਆਜੋ ਆਪਾਂ ਤੁਹਾਨੂੰ ਬਾਹਰ ਤੱਕ ਦੀ ਸੈਰ ਕਰਾਨੇ ਆਂ ਅੱਜ। ਹਾਂਜੀ, ਹਨਾ, ਬਾਹਰ ਆਜੋ। ਆਹ ਦੇਖੋ, ਮੰਮੀ ਨੇ ਨਾ ਵੇਲ ਚੜ੍ਹਾਈ ਹੋਈ ਹੈ ਕਾਲੀਆਂ ਤੋਰੀਆਂ ਦੀ। ਫਿਰ ਨਾ ਇਹ ਵੀ ਗਰਮੀ ਦੇ ਨਾਲ ਨਾ ਮੁਰਝਾ ਹੀ ਜਿਹੀ ਗਈ ਆ। ਪਹਿਲਾਂ ਬਹੁਤ ਹਰੀ ਹਰੀ ਜਿਹੀ ਸੀਗੀ, ਐ ਭਰੀ ਭਰੀ ਹੋ ਗਈ ਸੀਗੀ, ਇਹ ਪੂਰਾ ਭਰ ਗਿਆ ਸੀਗਾ ਪੇੜ ਜਿਹਾ। ਆਪਾਂ ਤਾਂਹੀਓ ਡੰਡੀਆਂ ਜਿਹੀਆਂ ਵੀ ਗੱਡੀਆਂ ਸੀਗੀਆਂ। ਪਿੰਡਾਂ ਵਿੱਚ ਗੱਡਦੇ ਨੇ ਨਾ, ਕੋਈ ਵੀ ਪੇੜ ਏਦਾਂ ਦੀ, ਕੋਈ ਵੀ ਵੇਲ ਚੜ੍ਹਾਉਂਦੇ ਨੇ ਨਾ ਪਿੰਡਾਂ ਵਿੱਚ, ਤੇ ਆਸੇ ਪਾਸੇ ਨਾ ਏਦਾਂ ਸੋਟੀਆਂ ਬੰਨ੍ਹ ਦਿੰਦੇ ਨੇ, ਹਨਾ। ਤੇ ਸੋਟੀਆਂ ਦੇ ਨਾਲ ਨਾ ਸਾਰੀ ਜਗ੍ਹਾ ਇਹ ਫਿਰ ਨਾ ਆਪਣੇ ਆਪ ਹੀ ਬਣਾ ਲੈਂਦੀਆਂ ਨੇ। ਤੇ ਬਹੁਤ ਸੋਹਣੀ ਵੇਲ ਸੀ, ਗਰਮੀ ਦੇ ਨਾਲ ਇੱਕ ਧੁੱਪ ਬੜੀ ਪੈ ਰਹੀ ਹੈ, ਗਰਮੀ ਬਹੁਤ ਜ਼ਿਆਦਾ ਆ, ਉਹਦੇ ਕਰਕੇ ਸੁੱਕ ਵੀ ਗਈ ਆ, ਹਨਾ। ਤੇ ਚਲੋ ਆਓ ਆਪਾਂ ਹੁਣ ਅੱਜ ਥੋੜੀ ਰੈਸਿਪੀ ਦੀ। ਆਪਾਂ ਜਦੋਂ ਕਿਤੇ ਆਪਣੇ ਲਾਈਟ ਨਹੀਂ ਹੁੰਦੀ ਸੀ, ਹੁਣ ਤਾਂ ਆਪਣੇ ਇਨਵਰਟਰ, ਪਹਿਲਾਂ ਆਪਣੇ ਇਨਵਰਟਰ ਨਹੀਂ ਸੀ ਨਾ, ਤੇ ਆਪਾਂ ਵੀ ਥੋੜਾ ਜਿਹਾ, ਦੇਖੋ ਦਰਖਤ ਨੇ ਸਾਡੇ ਘਰ ਦੇ ਲਾਗੇ ਸਾਰੇ, ਇੱਧਰ ਵੀ ਦਰਖਤ ਆ, ਤੋੜ ਤੋੜ ਦਰਖਤ ਹੀ ਦਰਖਤ ਆ, ਉਹ ਉੱਥੇ ਲੈ ਕੇ ਨਾ ਆਪਣੇ ਘਰ ਤੋਂ ਬਸ ਖਤਮ ਹੁੰਦੇ ਨੇ, ਬਾਕੀ ਤੋੜ ਤੋੜ ਸਾਰੇ ਦਰਖਤ ਨੇ। ਤੇ ਜਦੋਂ ਲਾਈਟ ਜਾਂਦੀ ਸੀ ਆਪਾਂ ਉਦੋਂ ਇੱਥੇ ਬੈਠਦੇ ਹੁੰਦੇ ਸੀ ਪਹਿਲਾਂ, ਹੁਣ ਵੀ ਬਹਿ ਜਾਈਦਾ ਆ ਹਨਾ, ਜਦੋਂ ਦਿਲ ਕਰੇ ਨਾ ਸ਼ਾਮ ਨੂੰ ਵੀ ਬਹਿ ਜਾਈਦਾ, ਆਪਾਂ ਇੱਥੇ ਵੀ ਬੈਠ ਹੀ ਜਾਈਦਾ, ਅੱਛਾ ਲੱਗਦਾ, ਕਦੀ ਕਦੀ ਬਹਿ ਹੀ ਜਾਈਦਾ ਹਨਾ। ਤੇ ਆਪ ਨੂੰ ਦੱਸਿਓ ਕਿੱਦਾਂ ਦੇ ਲੱਗੇ ਤੁਹਾਨੂੰ ਸਾਡੇ ਪੇੜ, ਹਨਾ। ਤੇ ਆਜੋ ਹੁਣ ਆਪਾਂ ਬਣਾਉਣ ਲੱਗੇ ਸੀ, ਅੱਜ ਬਣਾਵਾਂਗੇ ਰਾਜਮਾ ਤੇ ਕਾਲੇ ਮਾਂਹ ਦੀ ਦਾਲ ਹੈ ਆਪਣੇ ਕੋਲ, ਹਨਾ। ਕਾਲੇ ਮਾਂਹ ਦੀ ਦਾਲ ਤੇ ਰਾਜਮਾ ਆਪਾਂ ਭਿਓਏ ਸੀ, ਇੱਕ ਮੁੱਠੀ ਰਾਜਮਾ ਭਿਓਏ ਸੀ। ਤੇ ਰਾਜਮਾ ਰਾਤੀ ਮੈਂ ਭਿਓਣਾ ਭੁੱਲ ਗਈ ਸੀ, ਤੇ ਆਪਾਂ ਫਿਰ ਨਾ ਮੈਂ ਸਵੇਰੇ ਉੱਠੀ ਜਦੇ, ਤੇ ਜਦੇ ਮੈਨੂੰ ਯਾਦ, ਯਾਦ ਆیا ਕਿ ਆਪਾਂ تے ਰਾਜਮਾ ਹੀ ਨਹੀਂ ਭਿਓਏ, ਹਨਾ। ਫਿਰ ਆਹ ਦੇਖੋ, ਮੈਂ ਰਾਜਮਾ ਨੂੰ ਧੋ ਕੇ ਚੰਗੀ ਤਰ੍ਹਾਂ ਇੱਕ ਵਾਰੀ ਇਹਨਾਂ ਨੂੰ ਸਵੇਰੇ ਮੈਂ ਚੁਗ ਲਿਆ ਸੀਗਾ ਤੇ ਫਿਰ ਮੈਂ ਬਾਅਦ ਚ ਭਿਓਏ ਸੀਗੇ, ਹਨਾ। ਤਾਂ ਫਿਰ ਨਾ ਵਿੱਚ ਕੁਛ ਨਾ ਕੁਛ ਆ ਜਾਂਦਾ ਨਾ, ਜਿੱਦਾਂ ਮਿੱਟੀ ਮੁੱਟੀ, ਫਿਰ ਵਿੱਚ ਘੁਲ ਜਾਂਦੀ ਹੈ ਰਾਜਮਾ ਦੇ ਵਿੱਚ, ਹਨਾ। ਕਿਸੇ ਵੀ ਚੀਜ਼ ਦੇ ਛੋਲੇ ਵੀ ਭਿਓਵੋ ਤੇ ਆਪਾਂ ਤਾਂ ਵੀ ਆਪਾਂ ਨੂੰ ਚੁਗ ਕੇ ਧਰਨੇ ਚਾਹੀਦੇ ਨੇ, ਤਾਂ ਕਿ ਵਿੱਚ ਮਿੱਟੀ ਹੋਏਗੀ ਨਾ, ਤੇ ਫਿਰ ਜਦੋਂ ਪਾਣੀ ਵਿੱਚ ਭਿਓਨੇ ਨਾ, ਵਿੱਚ ਫਿਰ ਸਾਰੀ ਘੁਲ ਜਾਂਦੀ ਆ, ਹਨਾ। ਤੇ ਆਪਾਂ ਦੇਖੋ ਕੁੱਕਰ ਲੱਗੇ ਆਂ ਧਰਨ, ਹਨਾ। ਤੇ ਆਪਾਂ ਪਾਣੀ ਪਾਵਾਂਗੇ ਹੁਣ ਵਿੱਚ ਦਾਲ ਅਨੁਸਾਰ, ਜਿੱਦਾਂ ਆਪਾਂ ਦਾਲ ਵਿੱਚ ਪਾਉਂਦੇ ਆਂ, ਹਨਾ। ਇੱਕ ਮੱਗ ਮੈਂ ਪਾਣੀ ਦਾ ਪਾ ਲਿਆ ਤੇ ਰਾਜਮਾ ਆਪਾਂ ਭਿਉਂ ਲਏ ਸੀਗੇ। ਤੇ ਆਪਾਂ ਦੇਖੋ ਕੈਂਚੀ ਖਰੇ ਆਪਾਂ ਕਿੱਥੇ ਰੱਖ ਬੈਠੇ ਹਾਂ। ਕੈਂਚੀ ਨਾ ਮੈਂ ਆਪਣੇ ਬੇਟਿਆਂ ਤੋਂ ਬਚਾ ਕੇ ਰੱਖਦੀ ਹਾਂ। ਉਹ ਕੁਛ ਨਾ ਕੁਛ ਆਪਣਾ ਕੰਮ ਕਰਦੇ ਨੇ ਨਾ, ਕੈਂਚੀ ਵੀ ਚੱਕ ਕੇ ਲੈ ਜਾਂਦੇ ਨੇ। ਤੇ ਦਾਲ ਵੀ ਆਪਾਂ ਥੋੜੀ ਜਿਹੀ ਪਾਵਾਂਗੇ ਨਾਲ, ਹਨਾ। ਆਪਾਂ ਨਾ ਲਸਣ ਪਿਆਜ਼ ਰੱਖਿਆ ਹੋਇਆ ਆ, ਆਪਾਂ ਪਹਿਲਾਂ ਹੀ ਦਾਲ ਦੇ ਵਿੱਚ ਪਾਵਾਂਗੇ। ਸਾਡੇ ਨਾ ਇੱਥੇ ਇੱਕ ਮੋਲ ਏ, ਆਪਾਂ ਉੱਥੋਂ ਹੀ ਕਰਿਆਨਾ ਸਾਰਾ ਸਮਾਨ ਸੌਦਾ ਲੈ ਕੇ ਆਉਂਦੇ। ਬੰਮੇ ਦਾ ਮੋਲ ਸਾਡੇ ਤੇ ਬਹੁਤ ਮਸ਼ਹੂਰ ਏ। ਬਲਕਿ ਉਹ ਤੋਂ ਜੋ ਵੀ ਆਪਾਂ ਚੌਲ ਲੈ ਕੇ ਆਈਏ, ਕੋਈ ਵੀ ਦਾਲ ਲੈ ਕੇ ਆਈਏ ਨਾ, ਉਹਦੇ ਵਿੱਚ ਇੰਨੀ ਵੀ ਕੋਈ ਵੀ ਦਾਣਾ ਤੱਕ, ਤਿਨਕਾ ਤੱਕ ਗੰਦ ਨਹੀਂ ਹੁੰਦਾ, ਨਾ ਹੀ ਕੋਈ ਵੱਟਾ, ਨਾ ਕੋਈ ਪੱਥਰ, ਕੁਛ ਵੀ ਨਹੀਂ, ਬਿਲਕੁਲ ਸਾਫ਼ ਹੁੰਦਾ ਹੈ।
ਨਹੀਂ, ਨਹੀਂ, ਇਹ ਨਹੀਂ ਗੱਲ ਹੈਗੀ। ਸਾਡੇ ਪਿੰਡਾਂ 'ਚ ਦਾਲਾਂ ਹੁੰਦੀਆਂ ਸੀ ਨਾ।
ਹਾਂਜੀ, ਹਾਂਜੀ ਮੰਮੀ।
ਕਹਿੰਦੇ ਸੀ ਕੋੜਕੂ ਨੇ, ਕੋੜਕੂ ਚੁਗਣੇ ਪੈਂਦੇ ਸੀ।
ਅੱਛਾ, ਅੱਛਾ, ਅੱਛਾ।
ਹੁਣ ਤੇ ਦਾਲ ਪੈਕ ਕੀਤੀ ਹੁੰਦੀ ਹੈ, ਦਵਾਈਆਂ ਲੱਗੀਆਂ ਹੁੰਦੀਆਂ ਇਹਨਾਂ ਦੇ ਵਿੱਚ, ਕਿੱਥੇ ਕੋੜਕੂ ਨੇ? ਪਹਿਲਾਂ ਕੋੜਕੂ ਆ ਜਾਂਦੇ ਸੀ ਦਾਲ 'ਚ, ਤੇ ਜਦੋਂ ਦਾਲ ਸਾਡੀ ਮਾਂ, ਨਾਨੀ ਧਰਦੇ ਸੀ ਤੇ ਉਹਨਾਂ ਨੂੰ ਚੁਗਦੇ ਸੀ ਘੰਟਾ ਘੰਟਾ, ਚੁਗ ਚੁਗ ਕੇ ਕੋੜਕੂ ਕੱਢਣੇ। ਔਰ ਜਦੋਂ ਦਾਲ ਹੁਣ ਧੋ ਲੈਂਦੇ ਨੇ ਤੇ ਉਦੋਂ ਕਹਿੰਦੇ ਸੀ ਖੇਤਾਂ ਦੀ ਹੈ, ਥੋੜਾ ਜਿਹਾ ਤੇਲ ਪਾ ਕੇ ਚੋਪੜ ਕੇ ਦਾਲ ਤੇ ਹਾਂਡੀ ਵਿੱਚ ਪਾ ਲੈਂਦੇ ਸੀ। ਤੇ ਉਹਦੇ ਵਿੱਚ ਇੱਕ ਪਿਆਜ਼ ਦੀ ਗੱਠੀ, ਪਿਆਜ਼ ਪਾ ਲੈਂਦੇ ਸੀ ਤੇ ਇੱਕ ਉਹ ਪਾ ਲੈਂਦੇ ਸੀ ਲਸਣ, ਤੇ ਉਹ ਦੱਬ ਕੇ ਫੁੱਲ ਜਾਂਦੀ ਸੀ, ਰਿੱਝਦੀ ਸੀ, ਗੋਹੇ ਅੱਗ ਤੇ ਧਰਦੇ ਸੀ।
ਹਾਂਜੀ, ਪਹਿਲਾਂ ਅੱਗ ਤੇ ਹੀ ਬਣਾਉਂਦੇ ਸੀ ਸਾਰੇ ਜਾਣੇ। ਹਾਂਜੀ, ਹਾਂਜੀ।
ਤੇ ਬਾਅਦ ਚ ਉਹਨੂੰ ਤੜਕਾ ਲਗਾਣਾ ਔਰ ਨਾ ਲਗਾਣਾ ਉਹਨਾਂ ਦੀ ਮਰਜ਼ੀ ਸੀ, ਕਿਉਂਕਿ ਐਸੀ ਬੜੀ ਵਧੀਆ, ਉਹ ਇੰਨੀ ਸਵਾਦ ਬਣਦੀ ਸੀ ਨਾ ਕਿ ਪੁੱਛੋ ਨਾ, ਤੰਦੂਰ ਦੀਆਂ ਰੋਟੀਆਂ ਨਾਲ ਲਾਉਂਦੇ ਸੀ।
ਹੁਣ ਤੰਦੂਰ ਦੀ ਰੋਟੀ ਖਾਣ ਨੂੰ ਦਿਲ ਹੀ ਬੜਾ ਕਰਦਾ ਹੈ। ਆਪਾਂ ਆਪਣੇ ਪੇਕੇ ਜਾਵਾਂਗੇ ਨਾ, ਉੱਥੇ ਆਪਣੇ ਤੰਦੂਰ ਹੈਗਾ ਆ। ਆਪਾਂ ਇੱਥੇ ਨਹੀਂ ਲਗਾਉਂਦੇ ਨਾ, ਇੱਥੇ ਕਿਸੇ ਦਾ ਵੀ ਨਹੀਂ ਹੈਗਾ, ਜੇ ਖਾਣੀ ਹੋਵੇ ਤੇ ਬਾਹਰੋਂ ਮੰਗਵਾ ਲਈਦੀ ਆ। ਤੇ ਆਪਣੇ ਤੇ ਮੇਰੇ ਪੇਕੇ ਜਾਈਏ ਨਾ, ਮੰਮੀ ਨੇ ਮੇਰੀ ਨੇ ਤੰਦੂਰ ਲਾਇਆ ਹੋਇਆ ਆ। ਜਦੋਂ ਜਾਵਾਂਗੇ ਨਾ, ਤੁਹਾਨੂੰ ਮੈਂ ਜ਼ਰੂਰ ਦਿਖਾਵਾਂਗੀ ਤੰਦੂਰ। ਆਹ ਦੇਖੋ ਕਿੱਦਾਂ ਲਾ ਲੈਂਦੀ ਹੁੰਦੀ ਆ ਭਾਂਡੇ, ਹੱਥ ਨਹੀਂ ਅੱਪੜਦਾ।
ਥੋੜਾ ਜਿਹਾ ਲੰਬੀ ਹੋ ਜਾਂਦੀ ਤੇ ਕੀ ਸੀ।
ਹਾਂਜੀ।
ਤਾਂ ਹੀ ਤੇ ਮੇਰਾ ਮੁੰਡਾ ਕਹਿੰਦਾ ਤੈਨੂੰ ਅਸੀਂ ਵੇਖਿਆ ਨਹੀਂ।
ਆਪਾਂ ਦੇਖਿਆ ਨਹੀਂ। ਮੈਂ ਏਦਾਂ ਹੀ ਲਾਨੀ ਆ। ਕੋਈ ਆਂਦਾ ਨਾ, ਕਹਿਣਗੇ, ਉਹ ਤੇਜਵੀਰ ਆਏ ਸੀ ਨਾ, ਮਾਮੀ ਭਾਂਡੇ ਨਹੀਂ ਲੱਥਦੇ। ਮੈਂ ਉਹਨੂੰ ਕਹਿੰਦੀ ਹੁੰਦੀ ਸੀ, ਆ ਦੇਖ ਕਿੱਦਾਂ ਲਾ ਲਈਦੇ ਆ। ਉਹ ਹੱਸਦੀ ਹੁੰਦੀ ਸੀ, ਮਾਮੀ ਤੁਸੀਂ ਬੜੇ ਸੋਹਣੇ ਤਰੀਕੇ ਨਾਲ ਭਾਂਡੇ ਲਾਂਦੇ ਹੋ। ਮੈਂ ਕਿਹਾ ਮੈਨੂੰ ਆਦਤ ਪੈ ਗਈ ਆ ਹੁਣ।
ہے نا۔ آپاں تھوڑی دیر نا دال وی بھیوں کے رکھ داں گے، جد تک آپاں لہسن پیاز چھلاں گے۔ پانی اپنا گرم ہو جائے گا، ہے نا۔ آپاں نا دال دیواں گے بھیوں، ہے نا، تے جد تک اپنا نا اوہ لہسن چھلاں گے تھوڑا، اک پیاز پاواں گے آپاں نا، ایہہ رجھدی دال وچ پاواں گے، ہے نا۔ تے دال آپاں بھیوں کے رکھ تی اے، راجما اپنے بھجے، تاں کہ نا دال اک وار بھیوں کے رکھ دو نا، بڑی ودھیا ہو جاندی، پھل وی جاندی اے چھیتی۔ آہ دیکھ وی آہ لہسن وی چھل لیا اے، تاں پیاز وی میں کٹ لئے نیں۔ آہ دیکھ، اک میں پیاز کٹیا سی تے اک پوری گٹھی آپاں لہسن دی چھلی آ، ہے نا۔ تے لہسن وی آپاں نا پیاز سارا ای پا داں گے رجھدی ਦਾਲ چ، تے لہسن آپاں ادھا ای پاواں گے، تاں کہ گرمی وی بہت زیادہ نا، تاں لہسن آپاں ادھا پاواں گے، پیاز بھاویں آپاں سارے پا داں گے، تاں کہ رجھدی ਦਾਲ چ وی آپاں تڑکا لگانا نا اک واری۔ رجھدی ਦਾਲ چ وی آپاں اک واری نا تڑکا لاواں گے۔ چلو آپاں ہن دھو لئیے اک واری فیر راجما، راجما نوں اک واری آپاں فیر دھو لینے آں۔ ممی کہندے ہوندے نیں وی، مطلب ممی جی کہندے ہوندے نیں وی ایداں دا چول وی نا ایداں پانے چاہیدے نیں۔ جے کوئی چیز ہوئے گی، کوئی وی چیز مٹی کرک وغیرہ ہووے گی، فیر وی جے نیچے بیٹھ جاندی اے، ہے نا۔ آپاں ایداں ای تاں ای میں پانی آں۔ تھوڑے جیہے آپاں راجما پائے سیگے۔ آہ دیکھ۔ راجما نئیں چکے جا۔ آپاں نال نا 11 the time ہو گیا، آپاں چاہ وی ایس ٹائم پینے ہونے آں۔ میں اور ممی جی پینے پینے آں ایس ਟਾਈਮ ਚਾਹ۔ بچے تے ساڈے بالکل نئیں، دونے ای نئیں پیندے ہیگے۔ نہ وڈا بیٹا تے اکا ای نئیں پیندا۔ آپاں تے فیر وی، اوہ چھوٹا بیٹا تے فیر وی کتے کتے اوہ وی بسکٹ ہون نا ڈپ کر لیندا، اونج نئیں اوہ چاہ پیندا جو، بالکل وی نئیں چاہ پیندا۔ میرا وڈا بیٹا تے چاہ پیندا ای نئیں۔ اوہنوں نا اوہ چاہیدی آ سویرے بھاویں تھوڑی جیہی اوہنوں کہ تازی سبزی چاہیدی آ۔ میں اپنے بیٹیاں نوں نا کدے وی رات دی سبزی نئیں دیندی ہیگی ٹفن دے وچ۔ آپاں سویرے بھاویں اوہناں جوگی میں تھوڑی جیہی بناواں، بنانی میں ضرور آ، بھاویں میرے رات دی بچی وی ہووے سبزی، گرمی سردی، تاں وی میں اپنے دوناں اپنے بیٹیاں نوں میں کدی ٹفن دے وچ رات دی سبزی اج تک نئیں پائی۔ بلکہ میرا بیٹا ہن 7th class چ ہو گیا اے، ہے نا، تے 13 سالاں دا ہو گیا اے۔ میں سویرے بنائے سیگے اوہناں جوگی اوہ مسی روٹی۔ اج اوہناں دا بس اج ای سکول لگنا نا، تے فیر چھٹیاں پے جانیاں نیں، ہے نا۔ کل توں گرپورب ਤਾਂ ਇਸ ਕਰਕੇ ਮੈਂ ਆਪਣੇ ਬੇਟਿਆਂ ਨੂੰ, ਜੇ ਰਾਤ ਦੀ ਚਾਹੇ ਸਰਦੀ ਹੋਵੇ, ਮੈਂ ਆਪਣੇ ਦੋਨਾਂ ਬੇਟਿਆਂ ਨੂੰ ਨਹੀਂ ਦਿੰਦੀ ਸਬਜ਼ੀ, ਤਾਂ ਕਿ ਜੇ ਮੇਰੇ ਵੱਡੇ ਬੇਟੇ ਨੂੰ ਤੇ ਚਾਹੇ ਪਤਾ ਲੱਗ ਜਾਏਗਾ ਵੀ ਸਬਜ਼ੀ 'ਚ ਸਮੈਲ ਆਂਦੀ ਆ, ਉਧਰੋਂ ਬੈਗ, ਉਧਰੋਂ ਗਰਮੀ, ਬੈਗ ਦੇ ਵਿੱਚ ਟਿਫਨ ਹੁੰਦਾ ਹੈ ਨਾ, ਤੇ ਬੱਚੇ ਦਾ ਜੇ ਟਿਫਨ ਖਰਾਬ ਹੋ ਜਾਏ ਤੇ ਬੱਚੇ ਤਾਂ ਛੋਟਾ ਹੈ, ਖਾ ਹੀ ਲਏਗਾ, ਉਹਨੂੰ ਪਤਾ ਨਹੀਂ ਲੱਗੇਗਾ, ਹਨਾ। ਤੇ ਮੈਂ ਕਦੇ ਵੀ ਆਪਣੇ ਬੱਚਿਆਂ ਨੂੰ ਨਾ, ਮੈਂ ਦੋਨਾਂ ਬੱਚਿਆਂ ਆਪਣੇ ਨੂੰ ਕਦੀ ਸਕੂਲੇ ਮੈਗੀ ਦਿੱਤੀ ਆ, ਹਨਾ, ਕਦੀ ਅਸੀਂ ਨਹੀਂ ਦਿੱਤੀ। ਮੇਰਾ ਬੇਟਾ 2 ਸਾਲ ਦਾ, ਵੱਡਾ ਬੇਟਾ ਮੇਰਾ 2 ਸਾਲ ਦਾ, ਸਕੂਲੇ ਆਪਾਂ ਪੜ੍ਹਨੇ ਪਾ ਤਾ ਸੀਗਾ, ਹਨਾ, ਹੁਣ 13 ਸਾਲ ਦਾ ਹੋ ਗਿਆ, 7th class 'ਚ ਹੋ ਗਿਆ ਮੇਰਾ ਬੇਟਾ। ਤੇ ਅੱਜ ਤੱਕ ਮੈਂ 7th class 'ਚ ਮੇਰਾ ਬੇਟਾ ਹੋ ਗਿਆ, ਮੈਂ ਅੱਜ ਤੱਕ ਅਸੀਂ ਮੈਗੀ ਕਦੇ ਵੀ ਨਹੀਂ ਦਿੱਤੀ, ਹਨਾ। ਆਪਾਂ ਜਦੋਂ ਛੋਟੇ ਜਿਹੇ ਹੁੰਦੇ ਸੀ, ਜਦੋਂ ਫਸਟ ਸਕੂਲੇ ਛੋਟੇ ਛੋਟੇ ਜਾਣ ਲੱਗੇ ਸੀ, ਆਪਾਂ ਉਹਨਾਂ ਨੂੰ ਫਰੂਟ ਕੱਟ ਦਿੰਦੇ ਹੁੰਦੇ ਸੀ ਥੋੜਾ ਜਿਹਾ, ਜਲਦੀ ਆ ਜਾਂਦੇ ਨੇ ਛੋਟੇ ਬੱਚੇ ਤੇ ਨਾ। ਆਹ ਦੇਖੋ, ਆਪਾਂ ਹੁਣ ਥੋੜਾ ਜਿਹਾ ਤੇਲ ਵੀ ਪਾਵਾਂਗੇ। ਆਹ ਦੇਖੋ, ਤੇਲ ਪਾ ਦਾਂਗੇ ਨਾ, ਵਧੀਆ।
ਕੜਛੀ ਨਹੀਂ ਲਾਣੀ।
ਕੜਛੀ ਨਹੀਂ ਸੀ ਲਾਣੀ, ਹੋ, ਸੌਰੀ। ਅੱਛਾ ਜੀ, ਤਾਂ ਆਪਾਂ ਤੇਲ ਵੀ ਪਾ ਲਿਆ, ਹੁਣ ਆਪਾਂ ਨਮਕ ਪਾਵਾਂਗੇ। ਹਰੀ ਮਿਰਚ ਪਾਣੀ ਮੰਮੀ ਕਿ ਲਾਲ ਪਾਈਏ?
ਹਰੀਆਂ ਪਾ ਲਓ।
ਹਰੀਆਂ ਫਿਰ ਆਪਾਂ
ਵਿੱਚ ਨਾ ਥੋੜਾ ਥੋੜਾ ਨਾ, ਦੋ ਮਿਰਚਾਂ ਲੈ ਕੇ ਨਾ, ਫਿਰ ਉਹਨਾਂ ਦੇ ਸਿਰੇ ਥੋੜੇ ਥੋੜੇ।
ਆਪਾਂ ਨਾ ਨਮਕ ਬਹੁਤ ਘੱਟ ਯੂਜ਼ ਕਰਦੇ।
ਸਾਬਤ ਪਾਓਗੇ ਤੇ ਉਹ ਹੋ ਜਾਂਦੀਆਂ ਨੇ, ਚਬੜਾ ਜਿਹਾ, ਚਿਚੜ ਜਿਹੀਆਂ ਹੋ ਜਾਂਦੀਆਂ ਨੇ।
ਹਾਂਜੀ, ਹਾਂਜੀ, ਕੱਟ ਕੇ ਪਾਓ।
ਥੋੜਾ ਜਿਹਾ ਕੋਈ ਸਿਰਾ ਕੱਟ ਕੇ ਪਾਓਗੇ ਨਾ ਤੇ ਵਧੀਆ। ਤਿੰਨ ਮਿਰਚਾਂ ਸਾਬਤ ਪਾ ਦਿਓ ਵਿੱਚ।
ਅੱਛਾ ਜੀ, ਆਹ ਦੇਖੋ, ਆਪਾਂ ਨਾ ਨਮਕ ਥੋੜਾ ਹੀ ਪਾਨੇ ਪਏ, ਪਤਾ ਕਿਉਂ? ਮੰਮੀ ਜੀ ਦਾ ਬੀਪੀ ਵਿੱਚ ਬਹੁਤ ਜ਼ਿਆਦਾ ਹਾਈ ਹੋਣ ਲੱਗ ਗਿਆ ਸੀਗਾ ਨਾ। ਹੁਣ ਤੇ ਚਲੋ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਠੀਕ ਨੇ, ਤਾਂ ਫਿਰ ਵੀ ਅਜੇ ਨਾ ਵੀਕਨੈਸ ਦੀ ਕਾਫੀ ਕਮਜ਼ੋਰੀ ਜੀ ਤੇ ਕਾਫੀ ਮਹਿਸੂਸ ਕਰਦੇ ਨੇ। ਆਪਾਂ ਹਲਦੀ ਵੀ ਪਾਵਾਂਗੇ। ਤਾਂ ਆਪਾਂ ਬਸ ਕੱਲੀ ਹੁਣ ਹਲਦੀ ਤੇ ਨਮਕ ਪਾਇਆ ਤੇ ਪਿਆਜ਼, ਲਸਣ, ਹਨਾ, ਤੇ ਹੋਰ ਆਪਾਂ ਹੁਣ ਕੁਛ ਨਹੀਂ ਪਾਵਾਂਗੇ, ਬਾਕੀ ਆਪਾਂ ਪਾਵਾਂਗੇ ਤੜਕੇ ਦੇ ਵਿੱਚ, ਹਨਾ। ਕੁੱਕਰ ਆਪਾਂ ਕਰ ਦਾਂਗੇ ਬੰਦ। ਤਾਂ ਕਦੀ ਵੀ ਆਪਾਂ ਦਾਲ ਬਣਾਉਂਦੇ ਨਾ, ਆਪਾਂ ਕੋਈ ਵੀ ਦਾਲ ਬਣਾਉਂਦੇ, ਚਾਹੇ ਮਾਂਹ ਛੋਲਿਆਂ ਦੀ ਬਣਾਈਏ, ਚਾਹੇ ਬਸ ਆਪਾਂ ਮੂੰਗੀ ਮਸਰਾਂ ਦੀ ਦਾਲ ਵਾਲੀ ਆਪਾਂ ਦੋ ਸੀਟੀਆਂ ਮਰਵਾਨੇ ਆਂ, ਨਹੀਂ ਤੇ ਮੈਂ ਤੇ ਇੱਕ ਹੀ ਮਰਵਾਨੀ ਆ, ਤਾਂ ਕਿ ਇੱਕ ਸਟੀਮ ਰਹਿ ਜਾਂਦੀ ਹੈ ਨਾ ਉਹਦੇ ਨਾਲ, ਫਿਰ ਜ਼ਿਆਦਾ ਹੀ ਗਲ ਜਾਂਦੀ ਆ, ਤਾਂ ਉਹ ਕੜਾਹ ਜਿਹੀ ਬਣ ਜਾਂਦੀ ਆ। ਦਾਲ ਵੀ ਆਪਾਂ ਪਾ ਦਿੱਤੀ ਵਿੱਚ, ਪਿਆਜ਼ ਕੱਟ ਕੇ ਪਾਤਾ, ਥੋੜਾ ਨਮਕ ਪਾਤਾ ਹੈ, ਹਨਾ, ਟੇਸਟ ਅਨੁਸਾਰ, ਤੇ ਹਲਦੀ ਵੀ ਪਾਤੀ। ਤੇ ਆਪਾਂ ਨਾ ਬਸ ਹਮੇਸ਼ਾ ਹੀ ਆਪਾਂ ਕੋਈ ਵੀ ਦਾਲ ਬਣਾਉਂਦੇ ਆ ਨਾ, ਤੇ ਆਪਾਂ ਦੋ ਸੀਟੀਆਂ ਮਰਵਾ ਕੇ ਨਾ, ਦੋ ਸੀਟੀਆਂ ਲਗਵਾ ਕੇ ਤੇ ਫੁੱਲ ਸਟੀਮ ਬਣ ਜਾਂਦੀ। ਦੋ ਦੋ ਸੀਟੀਆਂ ਲਗਵਾ ਕੇ ਫਿਰ ਆਪਾਂ ਬਿਲਕੁਲ ਸਲੋ ਤੇ ਕਰ ਦਿੰਦੇ ਗੈਸ, ਤਾਂ ਕਿ ਜੇ ਵਿੱਚ ਮਿੱਠੇ ਮਿੱਠੇ ਗੈਸ ਤੇ ਦਾਲ ਬਣਦੀ ਨਾ, ਤੇ ਏਦਾਂ ਬਣਦੀ ਜਿੱਦਾਂ ਦੇਗੇ ਵਿੱਚ ਬਣਾਉਂਦੇ ਨੇ ਨਾ ਦਾਲ। ਤੁਸੀਂ ਦੇਖਿਓ ਬਣਾ ਕੇ, ਹਨਾ, ਇਹ ਕਦੇ ਵੀ ਤੁਸੀਂ ਦਾਲ ਕੋਈ ਵੀ ਬਣਾਓਗੇ ਨਾ, ਬਸ ਇੱਕ ਮੂੰਗੀ ਮਸਰਾਂ ਦੀ ਨਹੀਂ, ਕੋਈ ਵੀ ਦਾਲ, ਮਾਂਹ ਛੋਲਿਆਂ ਦੀ, ਮੂੰਗੀ ਮਸਰਾਂ ਦੀ ਨਹੀਂ ਬਣਾਣੀ, ਸਾਬਤ ਮਸਰਾਂ ਦੀ ਕੋਈ ਵੀ ਬਣਾਓਗੇ ਨਾ ਦਾਲ ਤੁਸੀਂ, ਹਨਾ, ਛਿਲਕੇ ਵਾਲੀ, ਤੇ ਏਦਾਂ ਹੀ ਬਣਾ ਕੇ ਦੇਖਿਓ। ਇੱਕ ਵਾਰੀ ਗੈਸ ਤੇਜ਼ ਕਰਕੇ ਦੋ ਸੀਟੀਆਂ ਵਿੱਚ ਮਰਵਾ ਦਿਓ ਤੇ ਫਿਰ ਬਿਲਕੁਲ ਸਲੋ ਕਰ ਦਿਓ। ਹੁਣ ਆਪਣੀ ਦੋ ਸੀਟੀਆਂ ਵੱਜ ਜਾਣਗੀਆਂ ਤੇ ਫਿਰ ਆਪਾਂ ਬਿਲਕੁਲ ਕਰ ਦਾਂਗੇ ਗੈਸ ਸਲੋ। ਹੁਣ ਆਪਾਂ ਬਣਾਨੇ ਆ ਚਾਹ। ਦਾਲ ਵੀ ਬਣ ਕੇ ਤਿਆਰ ਹੋ ਗਈ ਆ। ਕੜਾਹੀ ਆਪਾਂ ਧਰ ਦਿੱਤੀ ਆ।
ਤਾਂ ਦਾਲ ਦੇਖੋ, ਦਾਲ ਮੈਂ ਬਿਲਕੁਲ ਘੱਟ ਗੈਸ ਤੇ ਧਰੀ ਸੀ ਨਾ, ਦੇਖੋ, ਹੈ ਨਾ? ਆਹ ਦੇਖੋ, ਫੁੱਲ ਕਿੰਨੀ ਵਧੀਆ ਹੋ ਗਈ ਹੈ ਨਾ। ਹਾਂਜੀ, ਫਿਰ ਆਪਾਂ ਥੋੜਾ ਰਿਫਾਈਂਡ ਤੇਲ ਪਾਵਾਂਗੇ। ਆਪਾਂ ਨਾ ਜ਼ਿਆਦਾ ਤੇਲ ਨਹੀਂ ਯੂਜ਼ ਕਰਾਂਗੇ, ਪਤਾ ਕਿਉਂ? ਫਿਰ ਨਾ ਤੇਲ ਜ਼ਿਆਦਾ ਹੋ ਜਾਏ ਨਾ, ਫਿਰ ਬੱਚੇ ਵੀ ਨਹੀਂ ਖਾਂਦੇ ਹੈਗੇ ਸਬਜ਼ੀ। ਤੇਲ ਤੇਲ ਕਹਿੰਦੇ ਹੱਥਾਂ ਨੂੰ ਲੱਗਦਾ ਹੈ ਨਾ, ਛੋਟੇ ਤੇ ਵੱਡੇ ਵੀ, ਕੋਈ ਵੀ ਨਹੀਂ ਖਾਂਦਾ ਹੈਗਾ। ਹਾਂਜੀ, ਆਪਾਂ ਥੋੜਾ ਜੀਰਾ ਲਿਆ ਸੀਗਾ, ਆਹ ਦੇਖੋ ਹੈ ਨਾ, ਆਪਾਂ ਥੋੜਾ ਪਹਿਲਾਂ ਵੀ ਲਸਣ ਪਾਇਆ ਸੀਗਾ, ਪਿਆਜ਼ ਵੀ ਪਾਏ ਸੀ, ਹਰੀ ਮਿਰਚ ਆਪਾਂ ਕੱਟ ਲਈ ਆ ਤੇ ਧਨੀਆ ਵੀ ਆਪਾਂ ਕੱਟ ਕੇ ਰੱਖ ਲਿਆ ਆ। ਤੇ ਟਮਾਟਰ ਮੈਂ ਨਾ ਉਹਦੇ ਨਾਲ ਕਰ ਲਏ ਸੀ, ਆਹ ਹੁੰਦਾ ਨਾ ਕਿ ਮੂਲੀ ਕੰਡਾ ਹੈ ਨਾ, ਕੱਦੂਕਸ਼ ਆਪਣਾ, ਆਪਾਂ ਉਹਦੇ ਨਾਲ ਦੇਖੋ ਟਮਾਟਰ ਕੱਟ, ਜੇ ਨਾ ਡੱਕਰੇ ਰਹਿ ਜਾਣ ਨਾ, ਦੋਨੇ ਬੇਟੇ ਖਾਂਦੇ ਕੋਈ ਨਹੀਂ, ਕੱਢ ਕੱਢ ਕੇ ਬਾਹਰ ਸੁੱਟ ਦਿੰਦੇ ਨੇ, ਹੈ ਨਾ। ਤਾਂ ਸਾਰੇ ਏਦਾਂ ਹੀ ਕੱਢ ਕੇ ਨਾ ਤੇ ਬਾਹਰ ਸੁੱਟ ਦਿੰਦੇ ਨੇ। ਆਪਾਂ ਥੋੜਾ ਜੀਰਾ ਵੀ ਪਾ ਤਾ, ਹੈ ਨਾ। ਹੁਣ ਆਪਾਂ ਲਸਣ ਪਾਵਾਂਗੇ ਤਾਂ ਕਿ ਫਿਰ ਨਾ ਲਸਣ ਮੂੰਹ 'ਚ ਲੱਗ ਜਾਏ ਨਾ, ਸੜ ਪੈ। ਥੋੜਾ ਤੇਲ ਬਰਾਊਨ ਹੋ ਜਾਏ ਆਪਣਾ ਤੇ ਜੀਰਾ। ਹਾਂਜੀ, ਆਪਾਂ ਦੂਜੀ ਕੜਛੀ ਲਵਾਂਗੇ, ਆਹ ਨਾ ਆਪਾਂ ਪਾਵਾਂਗੇ। ਇਹ ਆਪਣੇ ਉਹ ਨਾ ਮਿਰਚਾਂ ਵਾਲੇ ਹੱਥ ਮੂੰਹ ਨੂੰ ਲੱਗ ਜੇ ਨਾ ਲਸਣ ਵਾਲਾ, ਫਿਰ ਬੜਾ ਵਿੱਚ ਸੜ ਜਿਹਾ ਪਾਉਂਦੇ ਨੇ। ਆਪਾਂ ਕੜਛੀ ਲੈਂਦੇ ਹਾਂ। ਬਿਲਕੁਲ ਮੈਂ ਨਾ ਘੱਟ ਗੈਸ ਕੀਤਾ ਹੋਇਆ, ਤਾਂ ਕਿ ਸਟੀਲ ਦੀ ਕੜਾਹੀ ਹੈ ਨਾ, ਦੂਜੀ ਅੱਜ ਕੱਲ੍ਹ ਸਟੀਲ ਦੀ ਵਰਗੀ ਚੱਲੀ ਆ, ਤੇ ਬਹੁਤ ਜਲਦੀ ਸੜਦੀ ਹੈ। ਤੇ ਇਸ ਕਰਕੇ ਮੈਂ ਜੇ ਕੋਈ ਚੀਜ਼ ਬਣਾਉਣੀ ਨਾ, ਮੱਠੇ ਮੱਠੇ ਗੈਸ ਤੇ ਬਣਾਉਣੀ ਹੁੰਦੀ ਆ, ਹੈ ਨਾ। ਆਪਣੀ ਹੈਗੀ ਆ ਨਾ, ਆਪਣੇ ਕੋਲ ਤਿੰਨ ਕੜਾਹੀ ਤੇ ਮੇਰੇ। ਆਹ ਵੇਖੋ, ਇੱਧਰਲੀ ਸਾਈਡ ਮੈਂ ਚੌਲ ਧਰਤੇ ਸੀ, ਜੀਰਾ ਪਾ ਕੇ, ਜੀਰੇ ਦਾ ਤੜਕਾ ਲਾ ਕੇ ਨਾਲ ਇੱਕ ਗਲਾਸ ਚੌਲਾਂ ਦਾ ਬਣਾ ਦਿੱਤਾ ਸੀ। ਕੜਾਹੀ 'ਚ ਬਹੁਤ ਸੋਹਣੇ ਚੌਲ ਬਣਦੇ ਨੇ। ਮੈਂ ਕਿਹਾ ਵੀ ਆਪਾਂ ਕੜਾਹੀ 'ਚ ਬਣਾ ਲੈਂਦੇ ਹਾਂ, ਕੁੱਕਰ 'ਚ ਆਪਾਂ ਬਣਾ ਦਿੱਤੇ ਸੀ ਉਹ ਰਾਜਮਾ, ਹੈ ਨਾ, ਤੇ ਦਾਲ, ਰਾਜਮਾ ਵਾਲੀ ਦਾਲ ਬਣਾ ਦਿੱਤੀ ਸੀ। ਆਪਣਾ ਹੁਣ ਨਾ ਥੋੜੇ ਥੋੜੇ ਬਰਾਊਨ ਹੋ ਗਏ ਨੇ ਨਾ ਲਸਣ, ਹੁਣ ਆਪਾਂ ਪਿਆਜ਼ ਪਾ ਦਿੰਦੇ ਹਾਂ। ਪਿਆਜ਼ ਵੀ ਆਪਾਂ ਪਾ ਦਿੱਤੇ ਨੇ। ਅੱਗੇ ਮੈਂ ਏਦਾਂ ਪਾ ਦਿੱਤੇ ਨਾ ਲਸਣ, ਤੇ ਮੇਰੇ ਮੂੰਹ 'ਚ ਨੂੰ ਹੱਥ ਲੱਗ ਗਿਆ, ਤਾਂ ਮੇਰੇ ਸਾੜ ਪੈਣ ਲੱਗ ਗਿਆ ਸੀ। ਮੈਂ ਕਿਹਾ ਚਲੋ ਆਪਾਂ ਏਦਾਂ ਪਾ ਦਿੰਦੇ ਹਾਂ, ਹੈ ਨਾ। ਆਹ ਦੇਖੋ, ਆਪਣੇ ਪਿਆਜ਼ ਵੀ ਮੁਰਝਾ ਗਏ ਨੇ ਨਾ ਫਟਾਫਟ, ਬਰੀਕ ਬਰੀਕ ਕੱਟੇ ਹੋਏ ਸੀ ਨਾ ਆਪਾਂ। ਆਪਾਂ ਨਾਲ ਹੀ ਹਰੀ ਮਿਰਚ ਵੀ ਪਾ ਦਾਂਗੇ, ਤਾਂ ਕਿ ਹਰੀ ਮਿਰਚ ਜੇ ਆਪਾਂ ਲਸਣ ਨਾਲ ਪਾ ਦਿੰਦੇ ਨਾ, ਬਿਲਕੁਲ ਹੀ ਸੜ ਜਾਂਦੀਆਂ ਸੀ। ਏਦਾਂ ਹਰੀਆਂ ਹਰੀਆਂ ਵੀ ਰਹਿਣਗੀਆਂ ਔਰ ਉਹ ਵੀ ਹੋ ਜਾਣਗੀਆਂ।
ਤੇ ਟਮਾਟਰ ਆਪਾਂ ਦੇਖੋ ਏਦਾਂ ਕਰ ਲਿਆ ਨਾ, ਏਦਾਂ ਬਹੁਤ ਵਧੀਆ ਟਮਾਟਰ ਪੈਂਦਾ। ਜੇ ਆਪਾਂ ਦੂਜੀ ਤਰ੍ਹਾਂ ਪਾਈਏ ਨਾ, ਫਿਰ ਬੱਚੇ ਖਾਂਦੇ ਨਹੀਂ। ਬੱਚੇ ਕਹਿੰਦੇ ਨੇ ਜੇ ਕੱਟ ਕੇ ਪਾਈਏ ਤੇ ਹੈ ਨਾ, ਮੈਸ਼ ਨਾ ਚੰਗੀ ਤਰ੍ਹਾਂ ਹੋਵੇ ਵਿੱਚ, ਤੇ ਫਿਰ ਬੱਚੇ ਕੱਢ ਕੱਢ ਸੁੱਟ ਦਿੰਦੇ ਨੇ। ਇਸ ਕਰਕੇ ਆਪਾਂ ਏਦਾਂ ਕਰ ਲਿਆ। ਉਹਦੇ ਨਾਲ ਹੁਣ ਘੰਟੇ ਨਾ ਮਿਕਸੀ ਨਾਲ ਨਹੀਂ ਕੀਤਾ, ਮੈਂ ਕਿਹਾ ਚਲੋ ਇਹਦੇ ਨਾਲ ਆਪਾਂ ਛੇਤੀ ਹੋ ਜਾਂਦਾ। ਹਾਂਜੀ, ਆਪਾਂ ਟਮਾਟਰ ਦਾ ਪੇਸਟ ਪਾ ਤਾ ਸੀਗਾ, ਥੋੜ੍ਹੀ ਜਿਹੀ ਲਾਲ ਮਿਰਚ ਪਾ ਤੀ ਆ, ਹੈ ਨਾ। ਆਹ ਦੇਖੋ, ਏਦਾਂ ਨਾ ਵਧੀਆ ਵੀ ਹੋ ਜਾਂਦਾ ਹੈ। ਥੋੜ੍ਹਾ ਆਪਾਂ ਗੈਸ ਘੱਟ ਹੀ ਕੀਤਾ ਹੋਇਆ ਆ, ਕਿਉਂਕਿ ਕੜਾਹੀ ਦੂਜੀ ਹੈ ਨਾ, ਕੜਾਹੀ ਨੂੰ ਫਿਰ ਜ਼ਿਆਦਾ ਸੇਕ ਲੱਗ ਜਾਏ ਨਾ, ਕੜਾਹੀ 'ਚ ਫਿਰ ਮਸਾਲਾ ਵੀ ਸੜ ਜਾਂਦਾ। ਤੇ ਆਪਣੀ ਆਦਤ ਹੈ ਵੈਸੇ ਵੀ, ਭਾਵੇਂ ਇਹ ਵੀ ਕੜਾਹੀ ਹੋਵੇ, ਆਪਾਂ ਬਿਲਕੁਲ ਸਲੋ ਗੈਸ ਤੇ ਸਬਜ਼ੀ ਸੁਬਜ਼ੀ ਬਣਾਉਂਦੇ ਆਂ ਫਟਾਫਟ ਵਾਲੀ। ਸਬਜ਼ੀ ਨਾ ਚੰਗੀ ਨਹੀਂ ਬਣਦੀ, ਤੇ ਸਲੋ ਗੈਸ ਤੇ ਬਣਾਈਏ ਨਾ, ਤੇ ਬੜੀ ਸੋਹਣੀ ਭੁੱਜ ਵੀ ਜਾਂਦੀ ਹੈ ਸਬਜ਼ੀ, ਹੈ ਨਾ। ਆਹ ਦੇਖੋ, ਕਿੰਨਾ ਸੋਹਣਾ ਟਮਾਟਰ ਮਸਾਲਾ ਵੀ ਆਪਣਾ ਬਣ ਕੇ ਤਿਆਰ ਹੋ ਗਿਆ। ਤੇ ਤੁਸੀਂ ਵੀ ਏਦਾਂ ਹੀ ਬਣਾਇਆ ਕਰੋ, ਬਿਲਕੁਲ ਸਲੋ ਗੈਸ ਤੇ ਦਾਲ ਬਣਾਇਆ ਕਰੋ ਤੁਸੀਂ ਵੀ, ਜਿਨ੍ਹਾਂ ਨੂੰ ਅੱਛਾ ਲੱਗੇ। ਜਿਹੜਾ ਜਿੱਦਾਂ ਤਿਆਰ ਹੋ ਚੁੱਕਿਆ ਹੈ। ਆਹ ਦੇਖੋ, ਤੜਕਾ ਬਿਲਕੁਲ ਰੈਡੀ ਤਿਆਰ ਆ, ਹੈ ਨਾ। ਹੁਣ ਆਪਾਂ ਇਹ 'ਚ ਪਾਵਾਂਗੇ ਦਾਲ। ਏਦਾਂ ਤਾਂ ਆਪਾਂ ਲੱਗੇ ਰਵਾਂਗੇ। ਉਹ ਸਿੱਧੀ ਦਾਲ ਹੀ ਸੜ ਜਾਂਦੀ। ਏਦਾਂ ਤਾਂ ਆਪਾਂ ਲੱਗੇ ਹੀ ਰਹਿਣਾ ਸੀ। ਥੋੜ੍ਹੀ ਜਿਹੀ ਆਪਣੀ ਮੂੰਗਫਲੀ ਵੀ ਲੱਗ ਗਈ ਸੀ। ਹੁਣ ਆਪਾਂ ਪਾਵਾਂਗੇ ਸਾਰੇ ਧਨੀਆ, ਧਨੀਆ ਨਾਲ ਲਿਬੜ ਗਈ ਆਪਣੀ ਟਰੇ। ਹੁਣ ਆਪਾਂ ਧਨੀਆ ਪਾ ਦਾਂਗੇ। ਇੱਧਰ ਆਪਣੇ ਚੌਲ ਵੀ ਦੇਖ ਲਏ। ਹਾਂ, ਚੌਲ ਵੀ ਆਪਣੇ ਬਣ ਕੇ ਤਿਆਰ ਹੋ ਗਏ ਨੇ। ਚਲੋ, ਹੁਣ ਗੈਸ ਆਪਾਂ ਘੱਟ ਕਰ ਦਾਂਗੇ। ਤੇ ਆਪਾਂ ਨੂੰ ਤੁਸੀਂ ਕਮੈਂਟ ਕਰਕੇ ਦੱਸਣਾ, ਤੁਹਾਨੂੰ ਸਾਡੀ ਦਾਲ ਆ ਕਿੱਦਾਂ ਦੀ ਪਸੰਦ ਆਈ ਆ, ਤੇ ਪਲੀਜ਼ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਣਾ। ਫਿਰ ਜਿਹੜੇ ਸਾਡੀ ਵੀਡੀਓ ਨੂੰ ਫਸਟ ਵਾਰ ਦੇਖ ਰਹੇ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਕਰਨਾ ਕਦੇ ਨਾ ਭੁੱਲਣਾ। ਸਭ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।